ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ, ਕਿਉਂਕਿ ਇਹ ਜੋਰਾ ਸਿੰਘ 2011 ਤੋਂ ਇਸ ਦਫ਼ਤਰ ਦੇ ਚੱਕਰ ਕੱਢ ਰਿਹਾ ਹੈ, ਕਦੇ ਪਟਵਾਰੀ ਕੋਲੇ, ਕਦੇ ਐਸਡੀਐਮ ਕੋਲੇ, ਕਿਤੇ ਤਹਿਸੀਲਦਾਰ ਕੋਲੇ। ਇਹਨੂੰ ਡਾਕੂਮੈਂਟ ਨਹੀਂ ਮਿਲੇ ਪੂਰੇ, ਕਿ ਸੁਵਿਧਾ ਕੇਂਦਰ 'ਚ, ਕਿਉਂਕਿ ਇਹਨੂੰ ਜੇ ਆਪਦਾ ਇਹ ਰਿਕਾਰਡ ਮੰਗ ਰਿਹਾ, ਜੇ ਸਹੀ ਰਿਕਾਰਡ ਕਿਉਂ ਨਹੀਂ ਦੇ ਰਹੇ, ਇਹ ਲਾਰੇ ਲੱਪਰੇ ਕਿਉਂ ਲਾ ਰਹੇ ਹਨ? ਇਸ ਕਰਕੇ ਇਹਨੂੰ ਇਹਦਾ ਰਿਕਾਰਡ ਮਿਲਣਾ ਚਾਹੀਦਾ ਹੈ, ਖੱਜਲ ਖੁਆਰ ਨਾ ਹੋਵੇ। ਅਸੀਂ ਪੂਰੇ ਤਿੰਨ ਪਿੰਡਾਂ ਦੀ ਭਾਰਤੀ ਕਿਸਾਨ ਉਗਰਾਹਾਂ ਇਕਾਈ ਭੈਣੀ, ਮੇਦੇਵਾਸ, ਛਾਜਲਾ ਇਹ ਸਪੋਰਟ 'ਚ ਆਏ ਹਾਂ ਤੇ ਤਹਿਸੀਲਦਾਰ ਸਾਹਿਬ ਨਹੀਂ ਮਿਲੇ ਕਿਉਂਕਿ ਉਹ ਭਵਾਨੀਗੜ੍ਹ ਗਏ ਹੋਏ ਨੇ, ਵੀ ਕੱਲ੍ਹ ਨੂੰ 10 ਵਜੇ ਮਿਲੋ। ਅਸੀਂ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਜੋਰਾ ਸਿੰਘ ਦਾ ਜੋ ਮਾਮਲਾ ਹੈ, ਇਹਨੂੰ ਸਹੀ ਕੀਤਾ ਜਾਵੇ, ਇਹਨੂੰ ਹੱਕ ਮਿਲਣਾ ਚਾਹੀਦਾ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੋਰਾ ਸਿੰਘ, ਪਿੰਡ ਮੇਦਿਆਸ, ਕਿਰਤੀ ਯੂਨੀਅਨ ਉਗਰਾਹਾਂ ਗਰੁੱਪ ਦਾ ਪ੍ਰਧਾਨ ਹਾਂ। ਸਾਡਾ ਜ਼ਮੀਨ ਦਾ ਹੋਇਆ ਜੀ ਰੌਲਾ ਚੱਲ ਰਿਹਾ ਹੈਗਾ। ਮੈਂ 2011 ਤੋਂ ਫਿਰਦਾ, ਮੈਨੂੰ ਸਹੀ ਰਿਕਾਰਡ ਇਹ ਕੱਢ ਕੇ ਦੇ ਨਹੀਂ ਰਹੇ।
ਅੱਛਾ ਜੀ, ਹੁਣ ਕੀ ਹੁਣ ਮਿਲ ਗਏ ਤੁਹਾਨੂੰ?
ਹਾਂ। ਨਾ ਜੀ, ਮਿਲੇ ਨਹੀਂ ਹੈਗੇ। ਮੈਂ ਫੀਡ ਬੁੱਕ ਮੰਗਦਾ, ਫੀਡ ਬੁੱਕ ਕਹਿੰਦੇ ਨੇ ਪਟਵਾਰੀ ਕੋਲੇ, ਪਟਵਾਰੀ ਕੋਲੇ ਜਾਂਦਾ, ਪਟਵਾਰੀ ਕਹਿੰਦਾ ਸਾਹੀ ਡੁੱਲੀ ਪਈ ਹੈ, ਮੇਰੇ ਘਰੇ ਪਈ ਹੈ। ਮੈਨੂੰ ਨਾ ਫੀਡ ਬੁੱਕ ਦਿਖਾਉਂਦੇ ਨੇ, ਨਾ ਮੈਨੂੰ ਜਮ੍ਹਾਂਬੰਦੀ ਦਿਖਾਉਂਦੇ ਨੇ ਕੋਈ। ਇਹ 2018-19 ਜਮ੍ਹਾਂਬੰਦੀ ਦੇ ਵਿੱਚ ਇਹਨਾਂ ਨੇ ਤੋੜ ਤੜੀਆ ਕਰਕੇ ਜੀ ਰਿਕਾਰਡ ਬਣਾਇਆ ਹੋਇਆ ਹੈ। 2018-19 ਜਮ੍ਹਾਂਬੰਦੀ ਸਾਨੂੰ ਨਹੀਂ ਮਨਜ਼ੂਰ ਹੈਗੀ, ਉਦੋਂ ਪਿਛਲੀ ਕੋਈ ਮਰਜ਼ੀ ਚੱਕ ਲੈਣ ਜਾਂ ਸਾਨੂੰ ਸਾਡਾ ਸਾਰਾ ਸਹੀ ਰਿਕਾਰਡ ਦਿਖਾ ਦੇਣਾ। ਕਿਉਂ ਇਹਨਾਂ ਨੇ ਤੋੜਿਆ? ਸਾਡੀ ਜਾਣਕਾਰੀ ਤੋਂ ਬਿਨਾਂ ਤੋੜਿਆ, ਨਾ ਸਾਨੂੰ ਕੋਈ ਇਤਲਾਹ, ਨਾ ਸਾਨੂੰ ਕੋਈ ਸੱਦਾ ਪੱਤਰ, ਇਹਨਾਂ ਨੇ ਆਪਦੀ ਮਰਜ਼ੀ ਕਰੀ ਹੈ ਜੀ। ਬਾਕੀ
ਕੀ ਨਾਮ ਤੇ ਆ ਜੀ ਆਪਣਾ ਰਿਕਾਰਡ ਸਾਰਾ ਦੱਸ ਦਿਓ।
ਰਿਕਾਰਡ ਕਿਵੇਂ ਆ? ਮੇਰੇ ਕੋਲ ਕੱਲਾ ਕੱਲਾ ਪ੍ਰੂਫ ਪਿਆ ਜੀ। ਮੈਂ ਚੰਡੀਗੜ੍ਹ ਵੀ ਇੱਥੇ ਫੋਨ ਕਰਿਆ ਸੀਗਾ, ਉਹਨਾਂ ਨੇ ਆਪ ਮੁੰਡਾ ਭੇਜਿਆ ਘਰੋਂ, ਮੇਰੇ ਨਕਲ ਭਰ ਕੇ ਲੈ ਗਿਆ ਹੈਗਾ, ਉਹਨੂੰ ਵੀ ਨਹੀਂ ਦਿੱਤੀ ਹੈਗੀ। ਉਹ ਵੀ ਵਿਚਾਰਾ ਅੱਕ ਕੇ ਆ ਗਿਆ, ਕਹਿੰਦਾ ਮੈਨੂੰ, ਕਹਿੰਦਾ ਵੀ ਤੂੰ ਡੀਸੀ ਦਫ਼ਤਰ ਜਾ ਕੇ ਕੇਸ ਲਾ ਦੇ, ਮੈਂ ਤਾਂ ਗਵਾਹੀ ਦੇ ਦੂੰਗਾ ਵੀ ਦਿੰਦੇ ਨਹੀਂ ਹੈਗੇ।
ਕੀ ਨਾਂ ਤੇ ਤੁਹਾਡਾ ਰਿਕਾਰਡ ਦੱਸ ਦਿਓ ਜਿਹੜਾ ਤੁਸੀਂ ਲੈਣਾ ਗਾ।
ਮਰੱਬੇ ਬੰਦੇ ਜਮ੍ਹਾਂਬੰਦੀ।
ਹਾਂਜੀ ਹਾਂ। ਕੀ ਨਾਮ ਤੇ ਨਾਮ ਦੱਸ ਦਿਓ।
ਜਮ੍ਹਾਂਬੰਦੀ। ਨਾਮ ਦਾ ਬੰਤ ਸਿੰਘ ਪੁੱਤਰ ਧੰਨ ਸਿੰਘ ਦਾ, ਮੱਖਣ ਸਿੰਘ ਸਨ ਆਫ ਧੰਨ ਸਿੰਘ, ਗੁਰਤੇਜ ਸਿੰਘ ਸਨ ਆਫ ਮੱਖਣ ਸਿੰਘ, ਜਰਨੈਲ ਸਿੰਘ ਸਨ ਆਫ ਮੱਖਣ ਸਿੰਘ, ਜੋਰਾ ਸਿੰਘ।
ਪਿੰਡ?
ਪਿੰਡ ਮੇਦਿਆਸ। ਬਾਕੀ ਮੈਂ ਜਿਹੜੀ ਨਕਲ ਅਪਲਾਈ ਕੀਤੀ ਸੀ 1991 ਦੀਆਂ ਜਮ੍ਹਾਂਬੰਦੀ ਦੀਆਂ ਫੋਟੋ ਕਾਪੀਆਂ ਨਾਲ ਲਾਤੀਆਂ। ਮੈਂ ਕਿਹਾ ਭਈ ਆਹ ਸਾਡਾ ਰਿਕਾਰਡ ਹੈ ਵੀ ਮੈਨੂੰ ਨਾਲੇ ਉਹਦੇ ਨਕਲ 'ਤੇ ਵੀ ਨੰਬਰ ਲਿਖੇ ਨੇ, ਉਹਨੇ ਭਰੀ ਆ ਨਕਲ, ਫਿਰ ਵੀ ਉਹਦੇ ਉੱਤੇ ਨੋਟ ਲਾ ਕੇ ਨੇ ਭੇਜਤਾ। ਜਦ ਭੇਜਿਆ ਇਹਨਾਂ ਨੇ, ਮੈਂ ਮੈਡਮ ਨੂੰ ਕਿਹਾ ਵੀ ਮੈਨੂੰ ਜਿਹੜਾ ਰਿਕਾਰਡ ਆਇਆ ਦੇ, ਉਹ ਕਹਿੰਦੀ ਉਹਨਾਂ ਨੇ ਨੋਟ ਲਾ ਕੇ ਮੋੜਤਾ। ਮੈਂ ਕਿਹਾ ਮੈਨੂੰ ਇਹ ਵਾਪਸ ਕਰ ਦੇ ਭਈ ਨਕਲ, ਨਾ ਉਹ ਨਕਲ ਵਾਪਸ ਕਰ ਰਹੀ ਹੈ। ਉਹ ਇਹਨਾਂ ਦੀ ਸਿਖਾਈ ਹੋਈ ਹੈ ਵੀ ਨਕਲ ਨਾ ਵਾਪਸ ਕਰ ਦਿਓ, ਬੰਦਾ ਕਿਤੇ ਤਹਾਂ ਨਾ ਪੈਰ ਪੱਟ ਲੇ। ਪੈਰ ਤਾਂ ਹੁਣ ਮੈਂ ਤਹਾਂ ਹੀ ਪੱਟੂੰਗਾ ਜਦ ਮੇਰਾ ਨੁਕਸਾਨ ਹੋ ਰਿਹਾ ਹੈਗਾ।
ਅੱਜ ਤੁਹਾਡੇ ਨਾਲ ਕੌਣ ਆਇਆ ਜੀ?
ਅੱਜ ਮੇਰੇ ਨਾਲ ਕਿਰਤੀ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਪ੍ਰਧਾਨ ਜੀ।
ਤਿੰਨ ਪਿੰਡ ਨੇ, ਭੈਣੀ, ਸਾਇਲਾ, ਮੇਦਿਆਸ, ਤਿੰਨ ਪਿੰਡਾਂ ਦਾ ਗਰੁੱਪ ਹੈ ਜੀ ਸਾਡਾ।
ਠੀਕ ਆ, ਅੱਜ ਨਾਲ ਆਏ ਨੇ ਤੁਹਾਡੇ?
ਅੱਜ ਸਾਡੇ ਨਾਲ ਆਏ ਨੇ ਮੈਡਮ ਜੀ। ਤਹਿਸੀਲਦਾਰ ਸਾਹਿਬ ਇਹ ਗਏ ਹੋਏ ਨੇ ਭਵਾਨੀਗੜ੍ਹ। ਹੁਣ ਇਹਨਾਂ ਨੇ ਤੜਕੇ ਕਿਹਾ ਸਾਨੂੰ ਲੀਡਰ ਸਾਹਿਬ ਨੇ ਵੀ ਦੋ ਬੰਦੇ ਲੈ ਕੇ ਆ ਜਾਓ। ਹਾਂ, ਮੈਡਮ ਸਾਹਿਬ ਨੂੰ ਮੈਂ ਦੋ ਗੱਲਾਂ ਮਿਲਿਆ ਹੋਇਆਗਾ। ਮੈਡਮ ਸਾਹਿਬ ਨੇ ਆਪ ਕਿਹਾ ਸੀ, ਬਾਬਾ ਤੀਸਰੀ ਵਾਰ ਮੇਰੇ ਕੋਲੇ ਆ ਨਾ ਜਾਵੇ, ਤੁਸੀਂ ਦਿਓ ਇਹਨੂੰ। ਇਹਨਾਂ ਨੇ ਫੇਰ ਵੀ ਨਹੀਂ ਦਿੱਤਾ ਕੰਨ ਕੋ ਨੇ। ਉੱਥੋਂ ਲੀਡਰ ਨੂੰ ਕਹਿੰਦਾ ਭੱਜਿਆ ਭੱਜਿਆ ਜਿੰਦਾ ਲਾ ਕੇ ਭੱਜੇ ਨੇ ਇਹ।
ਗੋਬਿੰਦਰ ਸਿੰਘ, ਪਿੰਡ ਮੇਦੇਵਾਸ, ਉਗਰਾਹਾਂ ਜਥੇਬੰਦੀ ਦੇ ਅਸੀਂ ਸਰਗਰਮ ਆਗੂ ਹਾਂ। ਜੋਰਾ ਸਿੰਘ ਜੋ ਪਿੰਡ ਮੇਦੇਵਾਸ ਦੇ ਨੇ, ਇਹ ਲਗਭਗ 2011 ਤੋਂ ਤਕਸੀਮ ਦੇ ਚੱਕਰ 'ਚ ਬੜੇ ਪਰੇਸ਼ਾਨ ਰਹਿੰਦੇ ਨੇ। ਇਹਨਾਂ ਨੂੰ ਇਹਨਾਂ ਦੀ ਜ਼ਮੀਨ ਦਾ ਸਹੀ ਰਿਕਾਰਡ ਮਹਿਕਮੇ ਵੱਲੋਂ ਨਹੀਂ ਮਿਲ ਰਿਹਾ। ਉਹਦੇ ਵਾਸਤੇ ਇਹ ਬਹੁਤ ਪਰੇਸ਼ਾਨ ਨੇ, ਖੁਦਕੁਸ਼ੀ ਕਰਨ ਤੱਕ ਇਹਨਾਂ ਦਾ ਹਾਲਾਤ ਹੋ ਰਹੇ ਨੇ ਤੇ ਇਹਨਾਂ ਨੇ ਜਥੇਬੰਦੀ ਨੂੰ ਬੇਨਤੀ ਕਰੀ ਸੀ। ਅੱਜ ਅਸੀਂ ਤਹਿਸੀਲਦਾਰ ਸਾਹਿਬ ਨੂੰ ਸਪੈਸ਼ਲ ਮਿਲਣ ਵਾਸਤੇ ਇਸ ਕੰਮ ਵਾਸਤੇ ਆਏ ਸੀ ਕਿ ਇਹਨਾਂ ਦਾ ਕੰਮ ਕਰੋ ਔਰ ਸਹੀ ਕੰਮ ਕਰੋ। ਤੇ ਹੁਣ ਤਹਿਸੀਲਦਾਰ ਸਾਹਿਬ ਨਹੀਂ ਮਿਲੇ ਤੇ ਹੋ ਸਕਿਆ ਅਸੀਂ ਰੁਕਾਂਗੇ, ਨਹੀਂ ਤਾਂ ਫਿਰ ਦੁਬਾਰਾ ਫਿਰ ਕੱਲ੍ਹ ਆਵਾਂਗੇ। ਤੇ ਇਹਨਾਂ ਦਾ ਕੱਲ੍ਹ ਜਾਂ ਜਦੋਂ ਇਹ ਆਉਣ, ਇਹਨਾਂ ਦੀ ਸੁਣਵਾਈ ਕਰੀ ਜਾਵੇ ਤੇ ਇਹੀ ਸਾਡੀ ਉਗਰਾਹਾਂ ਜਥੇਬੰਦੀ ਦੇ ਸਾਰੇ ਸਰਗਰਮ ਆਗੂਆਂ ਦੀ ਬੇਨਤੀ ਵੀ ਹੈ। ਤੇ ਕੱਲ੍ਹ ਨੂੰ ਇਹ ਪਰੇਸ਼ਾਨ ਨਾ ਹੋਵੇ, ਫਿਰ ਇਹ ਤੋਂ ਬਾਅਦ ਨਹੀਂ ਸਾਨੂੰ ਧਰਨਾ ਲਾਉਣਾ ਪਊ, ਅਸੀਂ ਧਰਨੇ ਵੀ ਲਾਵਾਂਗੇ ਜੇ ਸਹੀ ਕਾਰੋਬਾਰ ਨਹੀਂ ਮਿਲੂਗਾ ਇਸ ਨੂੰ।
ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ, ਕਿਉਂਕਿ ਇਹ ਜੋਰਾ ਸਿੰਘ 2011 ਤੋਂ ਇਸ ਦਫ਼ਤਰ ਦੇ ਚੱਕਰ ਕੱਢ ਰਿਹਾ ਹੈ, ਕਦੇ ਪਟਵਾਰੀ ਕੋਲੇ, ਕਦੇ ਐਸਡੀਐਮ ਕੋਲੇ, ਕਿਤੇ ਤਹਿਸੀਲਦਾਰ ਕੋਲੇ। ਇਹਨੂੰ ਡਾਕੂਮੈਂਟ ਨਹੀਂ ਮਿਲੇ ਪੂਰੇ, ਕਿ ਸੁਵਿਧਾ ਕੇਂਦਰ 'ਚ, ਕਿਉਂਕਿ ਇਹਨੂੰ ਜੇ ਆਪਦਾ ਇਹ ਰਿਕਾਰਡ ਮੰਗ ਰਿਹਾ, ਜੇ ਸਹੀ ਰਿਕਾਰਡ ਕਿਉਂ ਨਹੀਂ ਦੇ ਰਹੇ, ਇਹ ਲਾਰੇ ਲੱਪਰੇ ਕਿਉਂ ਲਾ ਰਹੇ ਹਨ? ਇਸ ਕਰਕੇ ਇਹਨੂੰ ਇਹਦਾ ਰਿਕਾਰਡ ਮਿਲਣਾ ਚਾਹੀਦਾ ਹੈ, ਖੱਜਲ ਖੁਆਰ ਨਾ ਹੋਵੇ। ਅਸੀਂ ਪੂਰੇ ਤਿੰਨ ਪਿੰਡਾਂ ਦੀ ਭਾਰਤੀ ਕਿਸਾਨ ਉਗਰਾਹਾਂ ਇਕਾਈ ਭੈਣੀ, ਮੇਦੇਵਾਸ, ਛਾਜਲਾ ਇਹ ਸਪੋਰਟ 'ਚ ਆਇਆ ਤੇ ਤਹਿਸੀਲਦਾਰ ਸਾਹਿਬ ਨਹੀਂ ਮਿਲੇ, ਕਿਉਂਕਿ ਉਹ ਭਵਾਨੀਗੜ੍ਹ ਗਏ ਹੋਏ ਨੇ, ਵੀ ਕੱਲ੍ਹ ਨੂੰ 10 ਵਜੇ ਮਿਲੋ। ਅਸੀਂ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਜੋਰਾ ਸਿੰਘ ਦਾ ਜੋ ਮਾਮਲਾ ਹੈ, ਇਹਨੂੰ ਸਹੀ ਕੀਤਾ ਜਾਵੇ, ਇਹਨੂੰ ਹੱਕ ਮਿਲਣਾ ਚਾਹੀਦਾ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ, ਕੀ ਬਣਿਆ ਅੱਜ ਤੁਸੀਂ ਅੱਜ ਇੱਥੇ ਪਹੁੰਚੇ ਸੀ ਸੁਨਾਮ ਜੀ?
ਅੱਜ ਉਹ ਨਕਲ ਪਟਵਾਰੀ ਸਾਹਿਬ ਕਹਿੰਦਾ ਕੱਲ੍ਹ ਨੂੰ ਲਾਹ ਕੇ ਦੇਊਂਗਾ ਵੀ ਅੱਜ ਮੈਂ ਸੰਗਰੂਰ ਜਾ ਰਿਹਾ, ਮੇਰੀ ਮੀਟਿੰਗ ਹੈਗੀ।
ਅੱਛਾ ਜੀ।
ਹਾਂ, ਟਾਈਮ ਕੀ ਹੋ ਗਿਆ?
ਤੇ ਕੱਲ੍ਹ ਨੂੰ ਬੁਲਾਇਆ ਤੁਹਾਨੂੰ?
ਹਾਂ, 2:30 ਵੱਜ ਗਏ ਜੀ। ਹੁਣ ਕਹਿੰਦਾ ਮੀਟਿੰਗ ਹੈ, ਮੈਂ ਮੀਟਿੰਗ ਤੇ ਜਾਣਾ ਸੰਗਰੂਰ।
ਠੀਕ ਹੈ ਜੀ।